ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਸਤਾਰ੍ਹਵੇਂ ਤੇ ਅਖੀਰਲੇ ਭਾਗ ਬਾਰੇ। ਸੋ ਪਿਛਲੇ ਭਾਗ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਬੱਬੂ ਹੁੰਦਾ ਹੈ, ਉਹ ਰਣਜੀਤ ਸਿੰਘ ਢਡਵਾਲ ਦੇ ਕਾਤਲ ਜਿਹੜਾ ਹੁੰਦਾ ਅਮੀਰ ਚੰਦ ਦਾ ਭਰਾ ਨੂੰ ਰੋਕ ਲੈਂਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ ਅਮੀਰ ਚੰਦ ਦਾ ਭਰਾ ਆਪਣੀ ਮੌਜ ਵਿੱਚ ਮਸਤ ਮੂੰਹ ਨਾਲ ਸੀਟੀਆਂ ਵਜਾਉਂਦਾ ਆਪਣੇ ਸਕੂਟਰ ਤੇ ਆ ਰਿਹਾ ਸੀ। ਉਹ ਇਸ ਗੱਲੋਂ ਪੂਰੀ ਤਰ੍ਹਾਂ ਬੇਖਬਰ ਸੀ ਕਿ ਮੌਤ ਤਾਂ ਉਸ ਦਾ ਰਾਹ ਮੱਲੀ ਖਲੋਤੀ ਹੈ। ਬੱਬੂ ਤੇ ਰਾਜੂ ਨੇ ਉਸ ਨੂੰ ਘੇਰ ਲਿਆ। ਬੱਬੂ ਦੇ ਸੀਨੇ ਵਿੱਚ ਬਦਲੇ ਦੇ ਭਾਂਬੜ ਮੱਚਦੇ ਸਨ। ਭਾਈ ਰਣਜੀਤ ਸਿੰਘ ਢਡਵਾਲ ਉਹਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋਇਆ ਸੀ। ਅਮੀਰ ਚੰਦ ਦੇ ਭਰਾ ਨੂੰ ਦੇਖਦਿਆਂ ਹੀ ਬੱਬੂ ਸ਼ੇਰ ਵਾਂਗ ਗਰਜਿਆ, ਕਹਿੰਦਾ ਵੀ ਤਕੜਾ ਹੋ ਜਾ ਦੁਸ਼ਟਾ, ਤੂੰ ਸਾਡੇ ਭਰਾ ਨੂੰ ਮਾਰ ਕੇ ਸਾਨੂੰ ਭਾਜੀ ਪਾਈ ਸੀ, ਅੱਜ ਤੇਰੀ ਭਾਜੀ ਦਾ ਨਿਉਂਦਾ ਮੋੜਨ ਆਏ ਆ। ਗੁੱਸੇ ਵਿੱਚ ਆਏ ਬੱਬੂ ਨੇ ਏਕੇ ਛਪੰਜਾ ਦਾ ਬੱਟ ਪੂਰੇ ਜ਼ੋਰ ਨਾਲ ਉਹਦੇ ਮੂੰਹ ਤੇ ਦੇ ਮਾਰਿਆ। ਅਮੀਰ ਚੰਦ ਦੇ ਭਰਾ ਦੇ ਮੂੰਹ ਚੋਂ ਕਹਿੰਦੇ ਵੀ ਕਈ ਦੰਦ ਟੁੱਟ ਕੇ ਸੜਕ ਤੇ ਜਾ ਪਏ। ਉਹ ਮਿੰਨਤਾਂ ਕਰਨ ਲੱਗਾ, ਹੱਥ ਜੋੜਦਾ ਆਪਣੀ ਜਾਨ ਦੀ ਭੀਖ ਮੰਗ ਰਿਹਾ ਸੀ। ਸੜਕ ਤੇ ਸਾਈਕਲਾਂ ਸਕੂਟਰਾਂ ਵਾਲੇ ਲੰਘਦੇ ਲੋਕ ਬੰਦੂਕਾਂ ਦੇਖ ਕੇ ਚੁੱਪਚਾਪ ਲੰਘੀ ਜਾ ਰਹੇ ਸਨ। ਗੁੱਸੇ ਵਿੱਚ ਪਾਗਲ ਹੋਏ ਬੱਬੂ ਨੇ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਸੀ ਉਹਦਾ। ਆਪਣੀ ਅਸਾਲਟ ਉਹਦੇ ਵੱਲ ਸਿੱਧੀ ਕਰਕੇ ਬੱਬੂ ਨੇ ਪੂਰੇ ਦਾ ਪੂਰਾ ਮੈਗਜ਼ੀਨ ਉਹਦੇ ਸਰੀਰ ਤੇ ਖਾਲੀ ਕਰ ਦਿੱਤਾ। ਅਮੀਰ ਚੰਦ ਦੇ ਭਰਾ ਦਾ ਸਰੀਰ ਛਾਨਣੀ ਵਰਗਾ ਹੋ ਗਿਆ ਸੀ। ਸਰੀਰ ਚੋਂ ਨਿਕਲਦੇ ਲਹੂ ਨੇ ਆਲੇ ਦੁਆਲੇ ਛੱਪੜ ਜਿਹਾ ਬਣਾ ਲਿਆ ਸੀ। ਉਹਦੀ ਲਾਸ਼ ਨੂੰ ਠੋਕਰ ਮਾਰਦਾ ਹੋਇਆ ਬੱਬੂ ਅਸਮਾਨ ਵੱਲ ਦੇਖਦਾ ਹੋਇਆ ਗਰਜਿਆ ਵੀ ਮੈਂ ਤੇਰਾ ਬਦਲਾ ਲੈ ਲਿਆ ਬਿੱਟੂ ਭਾਜੀ, ਮੈਂ ਤੇਰੇ ਕਾਤਲ ਨੂੰ ਨਰਕਾਂ ਦੇ ਰਾਹ ਤੋਰ ਦਿੱਤਾ ਹੈ, ਮੈਂ ਤੇਰਾ ਬਦਲਾ ਲੈ ਲਿਆ ਭਾਜੀ। ਅਮੀਰ ਚੰਦ ਦੇ ਭਰਾ ਦੀ ਲਾਸ਼ ਨੂੰ ਉੱਥੇ ਛੱਡ ਉਹ ਦੋਨੇ ਜਣੇ ਸਕੂਟਰ ਤੇ ਬੈਠ ਕੇ ਨਜ਼ਰੋਂ ਓਹਲੇ ਹੋ ਗਏ। ਗੜੇ ਪਿੰਡ ਦੇ ਵਡਭਾਗ ਸਿਉਂ ਠੇਕੇਦਾਰ ਕੋਲ ਦੀਪੇ ਦਾ ਆਉਣ ਜਾਣ ਸੀ। ਉੱਧਰ ਦੀਪੇ ਦਾ ਉਹਦੇ ਉੱਤੇ ਕਾਫੀ ਭਰੋਸਾ ਸੀ। ਪਤਾ ਨਹੀਂ ਕਿਉਂ ਕਦੇ-ਕਦੇ ਦੀਪਾ ਉਸ ਉੱਤੇ ਹੱਦੋਂ ਵੱਧ ਹੀ ਵਿਸ਼ਵਾਸ ਕਰ ਲੈਂਦਾ ਸੀ। ਵਡਭਾਗ ਸਿਉਂ ਇਲਾਕੇ ਵਿੱਚ ਇੱਕ ਬਦਮਾਸ਼ ਦੇ ਰੂਪ ਵਿੱਚ ਮਸ਼ਹੂਰ ਸੀ। ਆਮ ਗੱਲਬਾਤ ਵਿੱਚ ਦੀਪਾ ਕਦੇ-ਕਦੇ ਇਹ ਗੱਲ ਕਿਹਾ ਕਰਦਾ ਸੀ ਕਿ ਖਾੜਕੂ ਜੀਵਨ ਵਿੱਚ ਸਾਨੂੰ ਕਈ ਵਾਰੀ ਗਲਤ ਬੰਦਿਆਂ ਨਾਲ ਵੀ ਸੰਪਰਕ ਰੱਖਣੇ ਪੈਂਦੇ ਨੇ। ਆਮ ਵਾਂਗ ਦੀਪਾ ਅੱਜ ਵੀ ਉਸਦੇ ਘਰ ਆਇਆ ਹੋਇਆ ਸੀ। ਸਭ ਕੁਝ ਪਹਿਲਾਂ ਵਾਂਗ ਹੀ ਸੀ। ਬਿਨਾਂ ਹਥਿਆਰੋਂ ਆਮ ਵਾਂਗ ਹੀ ਦੀਪਾ ਹੱਸਦਾ ਫਿਰਦਾ ਮਜ਼ਾਕ ਕਰ ਰਿਹਾ ਸੀ। ਦੀਪਾ ਇਸ ਗੱਲੋਂ ਅਣਜਾਣ ਅਤੇ ਬੇਖਬਰ ਸੀ ਕਿ ਵਡਭਾਗ ਸਿਉਂ ਪੁਲਿਸ ਨਾਲ ਮਿਲ ਚੁੱਕਿਆ ਹੈ। ਦੀਪੇ ਦੇ ਸਿਰ ਦੇ ਰੱਖੇ ਪੰਜਾਹ ਲੱਖ ਦੇ ਇਨਾਮ ਨੇ ਉਸ ਨੂੰ ਪੁਲਿਸ ਨਾਲ ਮਿਲਾ ਦਿੱਤਾ ਸੀ। ਦੀਪਾ ਜਦ ਕਹਿੰਦੇ ਵੀ ਨਹਾਉਣ ਲਈ ਬਾਥਰੂਮ ਵਿੱਚ ਵੜਿਆ ਤਾਂ ਵਡਭਾਗ ਸਿਉਂ ਨੇ ਬਾਹਰੋਂ ਕੁੰਡਾ ਲਾ ਦਿੱਤਾ। ਦੀਪੇ ਨੂੰ ਕੁਝ ਸਮਝ ਨਾ ਲੱਗੀ। ਜਦ ਉਸ ਨੇ ਅੰਦਰੋਂ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਬੂਹਾ ਨਾ ਖੁੱਲ੍ਹਿਆ, ਉਹ ਬਾਹਰੋਂ ਬੰਦ ਸੀ। ਇੱਕ ਮਿੰਟ ਵਿੱਚ ਹੀ ਉਹ ਸਾਰੀ ਖੇਡ ਸਮਝ ਗਿਆ। ਵਡਭਾਗ ਸਿਉਂ ਨੇ ਪੁਲਿਸ ਤਾਂ ਪਹਿਲਾਂ ਹੀ ਸੱਦੀ ਹੋਈ ਸੀ। ਦੀਪਾ ਪਿੰਜਰੇ ਵਿੱਚ ਕੈਦ ਸ਼ੇਰ ਵਾਂਗ ਦਹਾੜ ਰਿਹਾ ਸੀ। ਆਂਢ ਗੁਆਂਢ ਦੇ ਲੋਕ ਉਹਦੀ ਆਵਾਜ਼ ਸੁਣ ਰਹੇ ਸਨ, ਪਰ ਬਿਨ ਹਥਿਆਰੋਂ ਕੈਦ ਹੋਏ ਖਾੜਕੂ ਨੂੰ ਛੁਡਾਉਣਾ ਕੋਈ ਨਹੀਂ ਬੌੜਿਆ।
ਕੌਮ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਕਰਾਉਣ ਤੁਰਿਆ ਦੀਪਾ ਅੱਜ ਇੱਕ ਗੱਦਾਰ ਦੀ ਗੱਦਾਰੀ ਕਰਕੇ ਆਪ ਕੈਦ ਹੋ ਗਿਆ ਸੀ। ਬਾਥਰੂਮ ਵਿੱਚ ਕੋਈ ਖਿੜਕੀ ਵੀ ਨਹੀਂ ਸੀਗੀ। ਵਡਭਾਗ ਸਿੰਘ ਨੇ ਸਾਰੀ ਸਕੀਮ ਪੁਲਿਸ ਨਾਲ ਬਣਾ ਕੇ ਹੀ ਇਹ ਕੰਮ ਕੀਤਾ ਸੀ। ਬਾਥਰੂਮ ਵਿੱਚ ਕੈਦ ਹੋਇਆ ਦੀਪਾ ਇਹ ਸਮਝ ਚੁੱਕਾ ਸੀ ਕਿ ਹੁਣ ਉਹ ਪੁਲਿਸ ਦੇ ਹੱਥ ਲੱਗ ਜਾਵੇਗਾ, ਪਰ ਦੀਪੇ ਨੇ ਜਿਉਂਦੇ ਜੀ ਪੁਲਿਸ ਦੇ ਹੱਥ ਨਹੀਂ ਸੀ ਆਉਣਾ। ਪਲਾਂ ਵਿੱਚ ਹੀ ਸਾਰੇ ਸ਼ਹੀਦ ਹੋਏ ਸਿੰਘਾਂ ਸਾਥੀਆਂ ਦੀਆਂ ਸ਼ਕਲਾਂ ਉਹਦੀਆਂ ਅੱਖਾਂ ਦੇ ਮੂਹਰੇ ਘੁੰਮ ਗਈਆਂ। ਕੌਮੀ ਪਰਵਾਨਿਓ, ਆਜ਼ਾਦੀ ਦੀ ਸ਼ਮਾ ਤੇ ਤੁਸੀਂ ਆਪਣਾ ਆਪ ਕੁਰਬਾਨ ਕਰ ਦਿੱਤਾ। ਮੈਂ ਵੀ ਹੁਣ ਤੁਹਾਡੇ ਕੋਲ ਆ ਰਿਹਾ, ਮੈਂ ਆਪਣਾ ਆਪ ਪੁਲਿਸ ਦੇ ਹਵਾਲੇ ਨਹੀਂ ਕਰਾਂਗਾ। ਇਹ ਦੀਪੇ ਦੇ ਦਿਲ ਦੀ ਆਵਾਜ਼ ਸੀ। ਭਾਈ ਸਤਪਾਲ ਸਿੰਘ ਢਿੱਲੋਂ, ਭਾਈ ਸੁਖਦੇਵ ਸਿੰਘ ਸੋਢੀ, ਭਾਈ ਰਣਜੀਤ ਸਿੰਘ ਢੜਵਾਲ, ਭਾਈ ਬਲਜੀਤ ਸਿੰਘ ਢੱਕ ਮਾਜਰਾ, ਭਾਈ ਜੋਗਿੰਦਰ ਸਿੰਘ ਮਾਹੀਆ ਤੇ ਚਾਚਾ ਹਰਮਿੰਦਰ ਸਿੰਘ ਲਾਲਾ ਤੇ ਬਾਕੀ ਸਾਰੇ ਸ਼ਹੀਦ ਸਿੰਘ ਉਹਨੂੰ ਆਪਣੀਆਂ ਅੱਖਾਂ ਮੂਹਰੇ ਖੜੇ ਦਿਖਾਈ ਦਿੱਤੇ। ਜਿਉਂਦੇ ਜੀ ਪੁਲਿਸ ਮੇਰੇ ਸਰੀਰ ਨੂੰ ਕਹਿੰਦੇ ਵੀ ਹੱਥ ਨਹੀਂ ਲਾ ਸਕਦੀ। ਵੀਰੋ, ਮੈਂ ਆਪਣਾ ਆਪ ਲਹਿਰ ਨੂੰ ਸਮਰਪਿਤ ਕੀਤਾ ਸੀ, ਅੱਜ ਮੈਂ ਵੀ ਤੁਹਾਡੇ ਕੋਲ ਆ ਰਿਹਾ। ਫਿਰ ਇੱਕਦਮ ਦੀਪੇ ਦੀਆਂ ਅੱਖਾਂ ਮੂਹਰੇ ਆਪਣੀ ਧਰਮ ਪਤਨੀ ਦੀ ਸ਼ਕਲ ਘੁੰਮਣ ਲੱਗੀ, ਜੋ ਸੱਤਾਂ ਸਮੁੰਦਰਾਂ ਪਾਰ ਕੈਨੇਡਾ ਵਿੱਚ ਬੈਠੀ ਸੀ। ਉਹ ਵਿਚਾਰੀ ਉਂਗਲਾਂ ਤੇ ਦਿਨ ਗਿਣ ਰਹੀ ਸੀ ਕਿ ਬਸ ਕੁਝ ਦਿਨ ਹੋਰ, ਫਿਰ ਮੈਂ ਤੇ ਮੇਰਾ ਰਾਜਾ ਹਮੇਸ਼ਾ ਲਈ ਮਿਲ ਜਾਵਾਂਗੇ। ਦੀਪੇ ਦੀ ਸਿੰਘਣੀ ਉਸ ਨੂੰ ਰਾਜੇ ਦੇ ਨਾਮ ਨਾਲ ਬੁਲਾਉਂਦੀ ਹੁੰਦੀ ਸੀ। ਦੀਪੇ ਨੇ ਝੱਟ ਆਪਣੀ ਜੇਬ ਚੋਂ ਉਹਦੀਆਂ ਫੋਟੋਆਂ ਕੱਢ ਕੇ ਹੱਥ ਵਿੱਚ ਫੜ ਲਈਆਂ, ਜੋ ਉਹ ਹਮੇਸ਼ਾ ਆਪਣੇ ਸੀਨੇ ਨਾਲ ਲਾ ਕੇ ਰੱਖਦਾ ਸੀ। ਬਾਥਰੂਮ ਵਿੱਚ ਖੜਾ ਹੀ ਉਹ ਫੋਟੋਆਂ ਨਾਲ ਗੱਲਾਂ ਕਰਨ ਲੱਗਾ। ਕਹਿੰਦਾ ਵੀ ਮੈਨੂੰ ਮਾਫ ਕਰੀ ਨਿੰਦਰ, ਮੈਂ ਤੇਰਾ ਸਾਥ ਨਹੀਂ ਨਿਭਾ ਸਕਿਆ। ਮੇਰੀਆਂ ਜਾਣੇ ਅਣਜਾਣੇ ਕੀਤੀਆਂ ਭੁੱਲਾਂ ਮਾਫ ਕਰੀ, ਜਾਨ ਮੇਰੀਏ, ਤੇਰਾ ਰਾਜਾ ਤੇਰੇ ਕੋਲੋਂ ਦੂਰ ਜਾ ਰਿਹਾ। ਦੀਪਾ ਜੇਬ 'ਚ ਪਈਆਂ ਚਿੱਠੀਆਂ ਕੱਢ ਕੇ ਪੜ੍ਹਨ ਬਹਿ ਗਿਆ। ਸਾਰੀਆਂ ਚਿੱਠੀਆਂ ਪੜ੍ਹਨ ਮਗਰੋਂ ਉਸਨੇ ਚਿੱਠੀਆਂ ਨੂੰ ਚੁੰਮ ਕੇ ਆਪਣੇ ਸੀਨੇ ਨਾਲ ਲਾ ਲਿਆ। ਪੁਲਿਸ ਵਾਲੇ ਵਿਹੜੇ ਵਿੱਚ ਆ ਚੁੱਕੇ ਸਨ। ਉਹਨਾਂ ਨੂੰ ਪਤਾ ਸੀ ਕਿ ਦੀਪੇ ਕੋਲ ਕੋਈ ਹਥਿਆਰ ਨਹੀਂ ਹੈਗਾ, ਫੇਰ ਵੀ ਉਹਨਾਂ ਵਿੱਚ ਇੰਨੀ ਜੁਰਤ ਨਹੀਂ ਸੀ ਕਿ ਬਾਥਰੂਮ ਦਾ ਬੂਹਾ ਖੋਲ੍ਹ ਕੇ ਦੀਪੇ ਨੂੰ ਫੜ ਸਕਣ। ਪੁਲਿਸ ਨੂੰ ਵਿਹੜੇ ਵਿੱਚ ਆਇਆ ਮਹਿਸੂਸ ਕਰਕੇ ਦੀਪੇ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਉਣੇ ਸ਼ੁਰੂ ਕਰ ਦਿੱਤੇ। ਬਾਥਰੂਮ ਵਿੱਚ ਖੜੇ ਦੀਪੇ ਨੂੰ ਕੁਝ ਮਹਿਸੂਸ ਹੋ ਰਿਹਾ ਸੀ, ਜਿਵੇਂ ਉਸ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਆਪ ਖੜੇ ਹੋਣ ਤੇ ਦੋਨੋਂ ਬਾਹਾਂ ਅੱਡ ਕੇ ਕਹਿ ਰਹੇ ਹੋਣ ਵੀ ਆ ਜਾ ਮੇਰੇ ਲਾਲ, ਆ ਜਾ ਮੇਰੇ ਕੋਲ, ਤੇਰੀ ਸੇਵਾ ਪੂਰੀ ਹੋਈ, ਤੂੰ ਹੁਣ ਮੇਰੀ ਗੋਦ ਵਿੱਚ ਆ ਜਾ ਮੇਰੇ ਸਿੰਘਾ। ਅਗਲੇ ਹੀ ਪਲ ਉਹਨੇ ਸਾਈਨਾਈਡ ਵਾਲਾ ਕੈਪਸੂਲ ਮੂੰਹ ਵਿੱਚ ਪਾ ਲਿਆ ਤੇ ਜੈਕਾਰੇ ਗਜਾਉਂਦਾ ਕਹਿੰਦੇ ਵੀ ਕਮਾਂਡੋ ਫੋਰਸ ਦਾ ਜਰਨੈਲ ਭਾਈ ਗੁਰਦੀਪ ਸਿੰਘ ਦੀਪਾ ਉਰਫ ਡਾਕਟਰ ਉਰਫ ਰਾਜਾ ਬਾਥਰੂਮ ਵਿੱਚ ਡਿੱਗ ਪਿਆ ਅਤੇ ਜਾਮੇ ਸ਼ਹਾਦਤ ਪੀ ਗਿਆ। ਸ਼ਹੀਦ ਹੋ ਚੁੱਕੇ ਦੀਪੇ ਦੇ ਸਰੀਰ ਵਿੱਚ ਪੁਲਿਸ ਨੇ ਗੋਲੀਆਂ ਮਾਰੀਆਂ ਤੇ ਫਿਰ ਤਹਿੰਗ ਪਿੰਡ ਦੇ ਪੁਲ ਤੇ ਲਿਜਾ ਕੇ ਝੂਠੇ ਪੁਲਿਸ ਮੁਕਾਬਲੇ ਦੀ ਕਹਾਣੀ ਘੜ ਦਿੱਤੀ। ਦੀਪੇ ਦੀ ਸਿੰਘਣੀ ਦੀਆਂ ਤਸਵੀਰਾਂ ਨੂੰ ਦੋ ਵੱਖ-ਵੱਖ ਕੁੜੀਆਂ ਦੀਆਂ ਤਸਵੀਰਾਂ ਦਾ ਨਾਂ ਦੇ ਕੇ ਪੁਲਿਸ ਨੇ ਝੂਠੀ ਕਹਾਣੀ ਘੜ ਕੇ ਭਾਈ ਦੀਪੇ ਨੂੰ ਬਦਨਾਮ ਕਰਨ ਦੀ ਕੋਝੀ ਕਹਾਣੀ ਘੜੀ। ਉਸ ਦੀ ਧਰਮ ਪਤਨੀ ਦੀਆਂ ਚਿੱਠੀਆਂ ਨੂੰ ਗਲਤ ਰੰਗਤ ਦੇ ਕੇ ਪੇਸ਼ ਕੀਤਾ ਗਿਆ। ਦੀਪੇ ਦੀ ਸ਼ਹਾਦਤ ਦੀ ਖਬਰ ਜੰਗਲ ਦੀ ਅੱਗ ਵਾਂਗ ਸਾਰੇ ਦੁਆਬੇ ਵਿੱਚ ਫੈਲ ਗਈ। ਹਜ਼ਾਰਾਂ ਘਰਾਂ ਦੇ ਚੁੱਲ੍ਹੇ ਉਸ ਦਿਨ ਠੰਡੇ ਰਹੇ, ਲੱਖਾਂ ਹੀ ਅੱਖਾਂ ਰੋਈਆਂ। ਕੌਮ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਕਹਿੰਦੇ ਦੁਆਬੇ ਵਿੱਚ ਲਹਿਰ ਦਾ ਲੱਕ ਟੁੱਟ ਗਿਆ ਸੀ। ਦੀਪੇ ਦੀ ਲਾਸ਼ ਪੁਲਿਸ ਨੇ ਉਹਦੇ ਘਰਦਿਆਂ ਨੂੰ ਦੇ ਦਿੱਤੀ ਸੀ। ਪੁਲਿਸ ਦੀ ਨਿਗਰਾਨੀ ਵਿੱਚ ਹੀ ਸਿੱਖ ਰਹੁ ਰੀਤਾਂ ਮੁਤਾਬਕ ਉਸ ਦਾ ਸੰਸਕਾਰ ਕਰ ਦਿੱਤਾ ਗਿਆ।
ਦੀਪੇ ਦੀ ਸ਼ਹੀਦੀ ਤੋਂ ਬਾਰਾਂ ਦਿਨ ਬਾਅਦ ਹੀ ਬੱਬੂ ਤੇ ਰਾਜੂ ਦਿਆਲਪੁਰ ਪਿੰਡ ਵਿੱਚ ਇੱਕ ਘਰ ਵਿੱਚ ਠਹਿਰੇ ਹੋਏ ਸਨ। ਪਿੰਡੋਂ ਬਾਹਰ-ਬਾਹਰ ਮੰਡੀ ਵੱਲੋਂ ਆਉਂਦੇ ਕੱਚੇ ਰਾਹ ਤੇ ਬਣੇ ਇਸ ਘਰ ਵਿੱਚ ਬੈਠੇ ਅਜੇ ਉਹ ਚਾਹ ਪੀ ਹੀ ਰਹੇ ਸਨ ਕਿ ਘਰ ਵਾਲਿਆਂ ਦੀ ਕੁੜੀ ਜੋ ਕੋਠੇ ਤੇ ਚੜ੍ਹ ਰਹੀ ਸੀ, ਉਸਨੇ ਉੱਤੋਂ ਦੀ ਆਵਾਜ਼ ਦਿੱਤੀ ਵੀ ਭਾਜੀ ਲੱਗਦਾ ਹੈ ਪੁਲਿਸ ਦੀ ਜਿਪਸੀ ਆਉਂਦੀ ਆ। ਕੁੜੀ ਦੀ ਆਵਾਜ਼ ਸੁਣ ਕੇ ਬੱਬੂ ਕੋਠੇ ਜਾ ਚੜ੍ਹਿਆ। ਉਹਨੇ ਦੇਖਿਆ ਵੀ ਕੱਚੇ ਰਾਹਾਂ ਵਿੱਚ ਪੁਲਿਸ ਦੀ ਜਿਪਸੀ ਹੌਲੀ-ਹੌਲੀ ਆ ਰਹੀ ਸੀ। ਉਹ ਓਨੀ ਪੈਰੀਂ ਕੋਠੇ ਤੋਂ ਥੱਲੇ ਉਤਰ ਆਇਆ। ਰਾਜੂ, ਜਿਪਸੀ ਹਾਲੇ ਕਾਫੀ ਦੂਰ ਹੈ, ਆਪਾਂ ਨੂੰ ਨਿਕਲ ਜਾਣਾ ਚਾਹੀਦਾ। ਇਹ ਨਾ ਹੋਵੇ ਕਿ ਉਹ ਇਸ ਘਰ ਆ ਵੜਨ, ਫਿਰ ਸਾਰੇ ਟੱਬਰ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ। ਰਾਜੂ ਵੱਲ ਵੇਖਦਾ ਬੱਬੂ ਬੋਲਿਆ, ਕਹਿੰਦਾ ਵੀ ਚੱਲ ਠੀਕ ਹੈ, ਕੱਢ ਸਕੂਟਰ ਬਾਹਰ। ਕਹਿੰਦਾ ਰਾਜੂ ਨੇ ਆਪਣੀ ਬੰਦੂਕ ਚੁੱਕ ਕੇ ਆਪਣੀ ਬੁੱਕਲ ਵਿੱਚ ਦੇ ਲਈ। ਸਕੂਟਰ ਕੱਢ ਕੇ ਜਿਉਂ ਹੀ ਉਹ ਬਾਹਰ ਨਿਕਲੇ ਤਾਂ ਪੁਲਿਸ ਦੀ ਜਿਪਸੀ ਦਸ ਕੁ ਖੇਤਾਂ ਦੀ ਵਿੱਥ ਤੇ ਸੀ। ਪੁਲਿਸ ਵਾਲਿਆਂ ਨੇ ਵੀ ਉਹਨਾਂ ਨੂੰ ਦੇਖ ਲਿਆ ਸੀ। ਉਹਨਾਂ ਨੇ ਜਿਪਸੀ ਦੀ ਸਪੀਡ ਵਧਾ ਦਿੱਤੀ। ਬੱਬੂ ਨੇ ਸਕੂਟਰ ਪਿੰਡ ਵਿੱਚ ਵਾੜ ਲਿਆ। ਗੁਰਦੁਆਰੇ ਦੇ ਕੋਲ ਦੀ ਜਾਂਦਾ ਕੱਚਾ ਰਾਹ ਜੋ ਮੁੜ ਕੇ ਨਹਿਰ ਦੇ ਪੁਲ ਕੋਲ ਜਾ ਨਿਕਲਦਾ ਸੀ, ਬੱਬੂ ਨੇ ਸਕੂਟਰ ਉਸ ਰਾਹ ਤੇ ਪਾ ਲਿਆ। ਪੁਲਿਸ ਵਾਲੇ ਦੋ ਕੁ ਖੇਤਾਂ ਦੀ ਵਿੱਥ ਪਾ ਕੇ ਉਹਨਾਂ ਦਾ ਪਿੱਛਾ ਕਰ ਰਹੇ ਸਨ। ਸਕੂਟਰ ਪੂਰੀ ਰਫ਼ਤਾਰ ਨਾਲ ਦੌੜ ਰਿਹਾ ਸੀ ਕਿ ਅਚਾਨਕ ਹੀ ਉਹ ਦੋਵੇਂ ਜਣੇ ਸਕੂਟਰ ਤੋਂ ਉਛਲ ਕੇ ਦੂਰ ਜਾ ਡਿੱਗੇ। ਕੱਚੇ ਰਾਹ ਵਿੱਚ ਕਿਸੇ ਕਿਸਾਨ ਨੇ ਆਪਣੇ ਖੇਤਾਂ ਨੂੰ ਪਾਣੀ ਦੇਣ ਲਈ ਆੜ ਪੁੱਟੀ ਹੋਈ ਸੀ। ਤੇਜ਼ ਰਫ਼ਤਾਰ ਵਿੱਚ ਜਦ ਸਕੂਟਰ ਦਾ ਮੂਹਰਲਾ ਪਹੀਆ ਆਣ ਵਿੱਚ ਫਸਿਆ ਤਾਂ ਉਹ ਦੋਵੇਂ ਜਣੇ ਮੂੰਹ ਭਰਨੇ ਜਾ ਡਿੱਗੇ। ਉਹਨਾਂ ਦੀਆਂ ਬੰਦੂਕਾਂ ਵੀ ਆਸੇ-ਪਾਸੇ ਡਿੱਗ ਪਈਆਂ। ਜਿਪਸੀ ਦੇ ਉੱਪਰ ਬੀੜੀ ਐਲਐਮਜੀ ਨੇ ਬਰਸਟ ਮਾਰ-ਮਾਰ ਗੋਲੀਆਂ ਦਾ ਮੀਂਹ ਵਰਾ ਦਿੱਤਾ। ਅਣਗਿਣਤ ਗੋਲੀਆਂ ਬੱਬੂ ਦੇ ਸਰੀਰ ਦੇ ਆਰ-ਪਾਰ ਹੋ ਗਈਆਂ। ਉਹ ਤਾਂ ਉੱਥੇ ਹੀ ਸ਼ਹੀਦ ਹੋ ਗਿਆ। ਰਾਜੂ ਦੇ ਸਰੀਰ ਵਿੱਚ ਵੀ ਕਈ ਗੋਲੀਆਂ ਵੱਜੀਆਂ ਸਨ। ਪੁਲਿਸ ਨੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੂੰ ਚੁੱਕ ਕੇ ਜਿਪਸੀ ਵਿੱਚ ਸੁੱਟ ਲਿਆ ਤੇ ਉਸੇ ਰਾਤ ਹੀ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ। ਪੁਲਿਸ ਨੇ ਉਹਨਾਂ ਦੀਆਂ ਲਾਸ਼ਾਂ ਘਰਦਿਆਂ ਨੂੰ ਦੇਖਣ ਵੀ ਨਾ ਦਿੱਤੀਆਂ। ਬੱਬੂ ਦੀ ਪਛਾਣ ਉਹਨਾਂ ਕਰ ਲਈ ਸੀ, ਪਰ ਰਾਜੂ ਨੂੰ ਅਣਪਛਾਤਾ ਐਲਾਨ ਕਰਕੇ ਪੁਲਿਸ ਨੇ ਉਹਨਾਂ ਦਾ ਸੰਸਕਾਰ ਕਰ ਦਿੱਤਾ। ਦੁਆਬੇ ਵਿੱਚ ਲਹਿਰ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ। ਦੀਪੇ, ਬੱਬੂ ਅਤੇ ਰਾਜੂ ਦੀ ਸ਼ਹਾਦਤ ਨੇ ਪ੍ਰਧਾਨ ਅਤੇ ਰਾਜਵੀਰ ਨੂੰ ਡੂੰਘੀਆਂ ਸੋਚਾਂ ਵਿੱਚ ਪਾ ਦਿੱਤਾ। ਪੁਲਿਸ ਜ਼ਬਰ ਤੋਂ ਡਰਦੇ ਲੋਕ ਹੁਣ ਉਹਨਾਂ ਦਾ ਸਾਥ ਦੇਣ ਤੋਂ ਝਿਜਕਣ ਲੱਗ ਪਏ ਸਨ। ਖੇਤਾਂ ਕਮਾਦਾਂ ਵਿੱਚ ਰਹਿ ਕੇ ਲੜਾਈ ਨਹੀਂ ਲੜੀ ਜਾ ਸਕਦੀ। ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਅਤੇ ਸੰਘਰਸ਼ ਨੂੰ ਲੰਬੇ ਸਮੇਂ ਤੱਕ ਜਾਰੀ ਰੱਖਣ ਲਈ ਪ੍ਰਧਾਨ ਅਤੇ ਰਾਜਵੀਰ ਨੇ ਕੁਝ ਸਮੇਂ ਲਈ punjab ਨੂੰ ਛੱਡਣ ਦਾ ਮਨ ਬਣਾ ਲਿਆ। ਹੁਣ ਗੁਰੀਲਾ ਲੜਾਈ ਦਾ ਕਹਿੰਦੇ ਵੀ ਇੱਕ ਅਸੂਲ ਇਹ ਵੀ ਹੈ ਵੀ ਜਦ ਦੁਸ਼ਮਣ ਤੁਹਾਡੇ ਤੇ ਭਾਰੂ ਹੋ ਜਾਵੇ ਤਾਂ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਗੁਰੀਲਿਆਂ ਨੂੰ ਆਪਣਾ ਇਲਾਕਾ ਛੱਡ ਜਾਣਾ ਚਾਹੀਦਾ ਹੈ ਅਤੇ ਮੌਕਾ ਆਉਣ ਤੇ ਫੇਰ ਦੁਸ਼ਮਣ ਤੇ ਪੂਰੀ ਤਾਕਤ ਨਾਲ ਵਾਰ ਕਰਨਾ ਚਾਹੀਦਾ ਹੈ। ਵੱਖੋ ਵੱਖਰੇ ਤੌਰ ਤੇ ਦੋਨੋਂ ਖਾੜਕੂਆਂ ਨੇ ਨਕਲੀ ਨਾਵਾਂ ਥੱਲੇ ਕਹਿੰਦੇ ਵੀ ਪਾਸਪੋਰਟ ਹਾਸਲ ਕਰ ਲਏ ਸਨ। ਕੁਝ ਦਿਨਾਂ ਵਿੱਚ ਹੀ ਦੋਨੋਂ ਖਾੜਕੂ ਆਜ਼ਾਦ ਸਿੱਖ ਰਾਜ ਦੇ ਸੰਕਲਪ ਨੂੰ ਸੀਨਿਆਂ ਵਿੱਚ ਦਬਾਈ ਵੱਖੋ ਵੱਖਰੇ ਦੇਸ਼ਾਂ ਨੂੰ ਕਹਿੰਦੇ ਵੀ ਰਵਾਨਾ ਹੋ ਗਏ। ਸ਼ਾਮ ਢਲ ਰਹੀ ਸੀ, ਸੂਰਜ ਡੁੱਬ ਚੁੱਕਾ ਸੀ। ਹੌਲੀ-ਹੌਲੀ ਸਾਰੇ ਪਾਸੇ ਗੂੜਾ ਕਾਲਾ ਹਨੇਰਾ ਪੱਸਰ ਰਿਹਾ ਸੀ, ਪਰ ਕਾਲੀ ਰਾਤ ਤੋਂ ਬਾਅਦ ਸੱਜਰੀ ਸਵੇਰ ਆਵੇਗੀ ਜ਼ਰੂਰ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਅਖੀਰਲਾ ਯਾਨੀ ਕਿ ਸੋਲ੍ਹਵਾਂ ਭਾਗ। ਸੋ ਐਸੇ ਤਰ੍ਹਾਂ ਦੀ ਸੀਰੀਜ਼ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।